ਡਾਕਟਰ ਸਿਮਰਤ ਕੌਰ ਆਈਪੀਐਸ, ਸੀਨੀਅਰ ਕਪਤਾਨ ਪੁਲਿਸ ਮਾਲੇਰਕੋਟਲਾ ਵੱਲੋਂ ਪ੍ਰੈਸ ਨੂੰ ਜਾਣਕਾਰੀ ਦਿੰਦਿਆਂ ਦੱਸਿਆ ਕਿ ਸ਼੍ਰੀ ਵੈਭਵ ਸਹਿਗਲ ਅਤੇ ਸ਼੍ਰੀ ਸਤੀਸ਼ ਕੁਮਾਰ ਪੀਪੀਐਸ, ਉਪ ਕਪਤਾਨ ਪੁਲਿਸ ਇਨਵੈਸਟੀਗੇਸ਼ਨ ਮਾਲੇਰਕੋਟਲਾ ਦੀ ਨਿਗਰਾਨੀ ਤਹਿਤ ਮਾੜੇ ਅਨਸਰਾਂ ਖਿਲਾਫ ਚਲਾਈ ਮੁਹਿੰਮ ਦੌਰਾਨ ਮੁਖਬਰ ਖਾਸ ਦੀ ਇਤਲਾਹ ਪਰ inspector Harjinder Singh, incharge C I A staff Mohrana the team ਅਤੇ ਕਾਊਂਟਰ ਇੰਟੈਲੀਜੈਂਸੀ ਸੰਗਰੂਰ ਵੱਲੋਂ ਸਾਂਝੇ ਆਪਰੇਸ਼ਨ ਦੌਰਾਨ ਮਿਤੀ ਇਕੱਤੀ ਮਾਰਚ ਦੋ ਹਜ਼ਾਰ ਚੌਵੀ ਨੂੰ ਕਿ ਹਰਨਾਮ ਸਿੰਘ ਦੀ ਮੋਟਰ ਤੇ ਫੋਰਚੂਨਰ ਗੱਡੀ ਨੰਬਰ P B zero ਤਿੰਨ B E ਛੇ ਜ਼ੀਰੋ ਛੇ ਨੌਂ ਵਿੱਚ ਬੈਠੇ ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਦੀ ਵਿਉਂਤ ਬਣਾ ਰਹੇ ਸਨ, ਜਿਨ੍ਹਾਂ ਨੂੰ ਮੌਕੇ ਤੇ ਪਿੰਡ ਰੁੜਕੀ ਕਲਾਂ ਕੱਚਾ ਪਾਹਾ ਮੋਟਰ ਤੇ ਕਾਬੂ ਕਰਕੇ ਵੱਡੀ ਸਫਲਤਾ ਪ੍ਰਾਪਤ ਕੀਤੀ ਗਈ। ਹਰਨਾਮ ਸਿੰਘ ਪਾਸੋਂ ਇੱਕ ਹੈਂਡ ਗ੍ਰਨੇਡ ਐਚ ਈ ਛੱਤੀ ਅਤੇ ਅੰਮ੍ਰਿਤਪਾਲ ਸਿੰਘ ਵੱਲੋਂ ਇੱਕ ਰਿਵਾਲਵਰ ਬੱਤੀ ਬੋਰ ਬਰਾਮਦ ਕਰਕੇ ਮੁਕੱਦਮਾ ਨੰਬਰ ਉੱਨੀ ਮਿਤੀ ਇੱਕ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ ਆਰਮਜ਼ ਐਕਟ ਅਤੇ ਐਕਸਪਲੋਸਿਵ ਐਕਟ ਉੱਨੀ ਸੌ ਅੱਠ ਥਾਣਾ ਸਦਰ ਅਹਿਮਦਗੜ੍ਹ ਵਿਖੇ ਰਜਿਸਟਰ ਦਰਜ ਕਰਵਾਇਆ ਗਿਆ ਅਤੇ ਦੋਸ਼ੀਆਂ ਨੂੰ ਭੁਗਤਾਨ ਜ਼ਾਬਤਾ ਅਨੁਸਾਰ ਗ੍ਰਿਫਤਾਰ ਕੀਤਾ ਗਿਆ। ਉੱਥੇ ਹੀ ਫੋਰਚੂਨਰ ਗੱਡੀ ਨੂੰ ਪੁਲਿਸ ਕਬਜ਼ੇ ਵਿੱਚ ਲਿਆ ਗਿਆ ਅਤੇ ਮਿਤੀ ਇੱਕ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ ਦੋਸ਼ੀ ਹਰਨਾਮ ਸਿੰਘ ਅਤੇ ਅੰਮ੍ਰਿਤਪਾਲ ਨੂੰ ਅਦਾਲਤ ਵਿੱਚ ਪੇਸ਼ ਕਰਕੇ ਤਿੰਨ ਦਿਨਾਂ ਦਾ ਪੁਲਿਸ ਰਿਮਾਂਡ ਕੀਤਾ ਗਿਆ। ਦੋਸ਼ੀਆਂ ਪਾਸੋਂ ਸਖਤੀ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ ਅਤੇ ਪੁੱਛਗਿੱਛ ਦੌਰਾਨ ਕਈ ਅਹਿਮ ਖੁਲਾਸੇ ਹੋਣ ਦੀ ਸੰਭਾਵਨਾ ਹੈ। ਤੁਸੀਂ ਦੇਖ ਰਹੇ ਹੋ ਮਲੇਰਕੋਟਲਾ ਤੋਂ ਕੁਲਵੰਤ ਸਿੰਘ ਮੋਹਾਲੀ ਦੀ ਰਿਪੋਰਟ।
ਅ, ਸਦਰ ਅਹਿਮਦਗੜ੍ਹ ਦੇ ਥਾਣੇ ਵਿੱਚ ਇੱਕ ਪਰਚਾ ਰਜਿਸਟਰ ਕੀਤਾ ਸੀ, F I R number nineteen ਦੋ ਹਜ਼ਾਰ ਚੌਵੀ, under section of Arms Act and Explosive Act। ਇਹਦੇ ਵਿੱਚ ਅਸੀਂ ਦੋ ਬੰਦੇ ਗ੍ਰਿਫਤਾਰ ਕੀਤੇ ਸੀਗੇ, ਹਰਨਾਮ ਸਿੰਘ son of Prem Singh, resident of Rurki Kalan, Ahmedgarh, and Amritpal son of Pritpal, resident of Manvi, Amargarh. ਇਹਨਾਂ ਕੋਲੋਂ ਸਾਨੂੰ ਇੱਕ ਹੈਂਡ ਗ੍ਰੇਨੇਡ ਰਿਕਵਰ ਹੋਇਆ ਹੈ ਐਂਡ ਇੱਕ revolver thirty thirty two bore country made pistol and ਇੱਕ ਫੋਰਚੂਨਰ ਕਾਰ। ਇਹਨਾਂ ਦੇ ਅਸੀਂ ਕੋਰਟ 'ਚ ਪੇਸ਼ ਕਰਕੇ ਰਿਮਾਂਡ ਲਿਆ ਹੈ and further investigation is going on.
ਇਹਨਾਂ ਤੇ ਪਹਿਲਾਂ ਵੀ ਕੋਈ ਮਤਲਬ ਕ੍ਰਿਮੀਨਲ ਹੈ?
ਫਿਲਹਾਲ ਇਹਨਾਂ ਤੇ ਕੋਈ ਪਹਿਲਾਂ ਕ੍ਰਿਮੀਨਲ ਚਾਰਜੇਸ ਨਹੀਂ ਹੈ।
ਮੈਡਮ, ਕਿਸੇ ਗੈਂਗ ਦਾ ਹਿੱਸਾ ਨੇ ਜੀ?
ਅ, ਇਹ ਅੰਡਰ ਇਨਵੈਸਟੀਗੇਸ਼ਨ ਹੈ। ਅ, ਹੋ ਸਕਦਾ ਹੈ ਅਗਲੀ ਇਨਵੈਸਟੀਗੇਸ਼ਨ 'ਚ ਸਾਨੂੰ ਹੋਰ ਵੀ ਕੁਝ ਸਾਹਮਣੇ ਆਵੇ। ਹਾਲੇ ਇਨੀਸ਼ੀਅਲ ਸਟੇਜ ਹੈ ਤੇ we cannot reveal the details of the investigation right now.
ਬੜਾ
ਮੈਡਮ, ਇੰਡੀਅਨ ਨੇ ਜਾਂ ਪਾਕਿਸਤਾਨੀ?
ਦੇਖੀਏ, ਇਹ ਫੋਰੈਂਸਿਕ ਜਾਂਚ ਤੋਂ ਬਾਅਦ ਹੀ ਪਤਾ ਚੱਲੇਗਾ ਕਿ ਕਿਹੜਾ ਮੇਕ ਹੈ, ਕੀ ਉਹ ਹੈ। ਇਹ ਉਹ ਅਸੀਂ ਫੋਰੈਂਸਿਕ ਜਾਂਚ ਲਈ ਭੇਜ ਰਹੇ ਹਾਂ ਦੋਨੋਂ ਚੀਜ਼ਾਂ।
ਇਹ ਕਿੱਥੋਂ ਫੜੇ ਨੇ ਜੀ ਇਹਨਾਂ ਨੂੰ?
ਇਹ ਬ- ਅਸੀਂ ਅ, ਦੋ ਬੰਦੇ ਹੈ, ਇੱਕ ਹਰਨਾਮ ਸਿੰਘ ਅਹਿਮਦਗੜ੍ਹ ਏਰੀਆ ਦਾ ਹੈ ਐਂਡ ਪ੍ਰਿਤਪਾਲ ਹੈ, ਉਹ ਅਮਰਗੜ੍ਹ ਦਾ ਹੈ। ਅ, ਫਿਲਹਾਲ ਜਿਹੜਾ ਹੈਂਡ ਗ੍ਰੇਨੇਡ ਹੈ, ਉਹ ਅਹਿਮਦਗੜ੍ਹ ਦੇ ਏਰੀਆ ਦੇ ਵਿੱਚੋਂ ਰਿਕਵਰ ਹੋਇਆ ਹੈ।
ਨਹੀਂ ਜਾ ਰਿਹਾ ਸੂਚਨਾ ਸੀ ਜੀ, ਕਿੱਦਾਂ?
ਸੂਚਨਾ ਸੀਗੀ, ਪਰ ਉਹ ਅਸੀਂ ਬਾਅਦ ਚੋਂ ਨਾਕਾਬੰਦੀ ਲਗਾ ਕੇ, ਜਿਹੜੀ ਸਾਡੀ ਸੂਚਨਾ ਸੀਗੀ, ਸੂਚਨਾ ਤੋਂ ਬਾਅਦ ਅਸੀਂ ਜੋ ਨਾਕਾਬੰਦੀ ਕੀਤੀ ਹੈ, ਫਿਰ ਇਹਨਾਂ ਨੂੰ ਗ੍ਰਿਫਤਾਰ ਕੀਤਾ ਹੈ ਤੇ ਅਕੋਰਡਿੰਗਲੀ ਤੁਸੀਂ ਐਫ ਆਈ ਆਰ the details ਪੜ੍ਹ ਲੈਣਾ। ਬਾਕੀ ਪ੍ਰੈਸ ਨੋਟ ਵੀ ਤੁਹਾਨੂੰ ਜਾਰੀ ਕਰ ਦਿੱਤਾ ਹੈ, ਤੁਸੀਂ ਡਿਟੇਲਸ ਉਹਨਾਂ ਚੋਂ ਆਪਣੀ ਉਹ ਕਰ ਸਕਦੇ ਹੋ।
ਜਿਹੜੀ ਗਨ ਹੈ, ਇਹ ਦੇਸੀ ਹੈ ਜਾਂ ਫਿਰ ਇੰਪੋਰਟਡ ਹੈ ਜਾਂ
ਜੀ। ਨਹੀਂ, ਕੰਟਰੀ ਮੇਡ ਹੈ, ਪਰ ਰਿਵਾਲਵਰ ਹੈ ਕੰਟਰੀ ਮੇਡ ਬੱਤੀ ਬੋਰ।
ਮੈਨੂੰ ਕੀ ਲੱਗਦਾ ਵੀ ਇਹ ਹੈਂਡ ਗ੍ਰੇਨੇਡ ਕੀ ਕਰਨਾ ਚਾਹੁੰਦੇ ਸੀਗੇ ਜੀ ਉਹਦੇ ਨਾਲ?
ਦੇਖੀਏ, ਅ, ਇਹਦੀ ਇਨਵੈਸਟੀਗੇਸ਼ਨ ਅਸੀਂ ਕਰ ਰਹੇ ਹਾਂ, ਉਹਨਾਂ ਨਾਲ ਪੁੱਛਗਿੱਛ ਜਾਰੀ ਹੈ। ਬਾਕੀ ਜੋ ਵੀ ਅੱਗੇ ਖੁਲਾਸਾ ਹੋਏਗਾ, ਤੁਹਾਡੇ ਨਾਲ ਸ਼ੇਅਰ ਕਰ ਲਿੱਤਾ ਜਾਏਗਾ। ਹਲੇ entire process is under investigation ਕਿ ਇਹਨਾਂ ਦਾ ਕੀ ਟਾਰਗੇਟ ਸੀਗਾ, ਪਿੱਛੇ ਕੀ ਲਿੰਕ ਸੀਗੇ, ਗ੍ਰੇਨੇਡ ਕਿਵੇਂ ਆਇਆ, ਇਹਨਾਂ ਦਾ ਹਲੇ ਅ, ਉਹਨਾਂ ਨੇ ਰਿਵੀਲ ਨਹੀਂ ਕੀਤਾ। ਉਹ that all is being investigated.
ਤੇ ਰਿਮਾਂਡ ਵਗੈਰਾ?
ਅ, ਤਿੰਨ ਦਿਨ ਦਾ ਰਿਮਾਂਡ ਹੈ ਫਿਲਹਾਲ ਤੇ ਜੇ ਲੋੜ ਹੋਏਗੀ ਅਸੀਂ ਹੋਰ ਵੀ ਲਵਾਂਗੇ। ਅ, ਇਹਨਾਂ ਦੀ ਦੋਨੋਂ ਹੀ ਟੈਕਨੀਕਲ ਤੇ ਜਿਹੜੀ ਆ ਹਿਊਮਨ ਤੇ ਇੰਟ ਦੇ ਦੁਆਰਾ ਅਸੀਂ ਅ, ਦੋਨੋਂ ਹੀ ਇਹਨਾਂ ਨੂੰ ਐਕਸਪਲੋਰ ਕਰ ਰਹੇ ਹਾਂ ਕਿ ਕੀ ਐਕਚੁਅਲੀ ਇਹਨਾਂ ਦਾ ਕੀ ਰੀਜ਼ਨ ਸੀਗਾ ਇਹ ਸਭ ਕੁਝ ਆਪਣੀ ਪੋਜੈਸ਼ਨ 'ਚ ਰੱਖਣ ਵਾਸਤੇ।
ਮੈਡਮ, ਲੱਗਦਾ ਕਿ ਇਹ ਲੋਕ ਸਭਾ ਚੋਣਾਂ ਲਈ ਵਰਤਿਆ ਜਾਣਾ ਸੀ?
ਅ, ਫਿਲਹਾਲ ਐਵੇਂ ਦੀ ਕੋਈ ਸਾਡੇ ਗੱਲ ਸਾਹਮਣੇ ਨਹੀਂ ਆਈ। ਬਾਕੀ ਮੈਂ ਤੁਹਾਨੂੰ ਦੱਸਿਆ, ਸਾਰਾ ਕੁਝ ਅਸੀਂ ਅਮ, ਅ, ਬਹੁਤ ਅੱਛੀ ਤਰ੍ਹਾਂ ਇਨਵੈਸਟੀਗੇਟ ਕਰ ਰਹੇ ਹਾਂ, ਹਰ ਐਂਗਲ ਤੋਂ ਇਨਵੈਸਟੀਗੇਟ ਕਰ ਰਹੇ ਹਾਂ ਤੇ ਜੋ ਵੀ ਸਾਹਮਣੇ ਆਏਗਾ, we'll share it in due course of time.
ਇਹ ਪਰਿਵਾਰਾਂ ਦੀ
ਫਿਲਹਾਲ ਕੋਈ ਸਾਹਮਣੇ ਨਹੀਂ ਆਈ ਜੀ।
ਮੈਡਮ, ਕੋਈ ਚੌਕਸੀ ਵੀ ਵਧਾਈ ਹੈ ਇਹਨੂੰ ਦੇਖਦੇ ਹੋਏ?
ਜੀ ਜੀ ਚੌਕਸੀ ਤੇ ਦੇਖੋ, ਅ, ਤੁਸੀਂ ਦੇਖਿਆ ਕਿ ਲੋਕ ਸਭਾ ਇਲੈਕਸ਼ਨ ਨੂੰ ਲੈ ਕੇ ਅਮ, ਪਹਿਲਾਂ ਹੀ ਚੱਲ ਰਹੀ ਹੈ। ਬਾਕੀ ਅਸੀਂ ਆਪਣੇ ਹੋਰ ਵੀ ਟੈਕਨੀਕਲ ਐਂਡ ਹਿਊਮਨ ਸੋਰਸਸ ਨੂੰ ਵੀ ਐਕਟੀਵੇਟ ਕਰ ਰਹੇ ਹਾਂ ਤਾਂ ਕਿ ਜੇ ਐਵੇਂ ਦੀ ਕੁਝ ਹੋਰ ਇਨਪੁਟ ਆਉਂਦੀ ਹੈ ਤਾਂ we'll act swiftly and stringently.